ਗੱਲ ਕੀ?
ਗੁਰਦੁਆਰਾ ਸਾਹਿਬ ਆਏ ਹੋ ਬਾਬਾ ਗੁਰਦਿੱਤਾ ਜੀ ਦੇ?
ਹਾਂਜੀ ਹਾਂਜੀ,
ਕਿੰਨਾ ਚਿਰ ਹੋ ਗਿਆ ਮੇਲਾ ਦੇਖਦਿਆਂ ਨੂੰ? ਇੱਧਰ ਕੈਮਰੇ ਵੱਲ ਧਿਆਨ ਕਰੋ।
ਬੜਾ ਚਿਰ ਹੋ ਗਿਆ ਵਾ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਕੀ ਸੀ?
ਮੈਨੂੰ ਨਹੀਂ ਪਤਾ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕਿਹੜਾ ਪਿੰਡ ਹੈ?
ਤੇ ਮੋਲ ਭਾਈ।
ਅੱਛਾ, ਤੁਹਾਡੇ ਪਿੰਡ ਮੇਲਾ ਕਿੰਨਾ ਚਿਰ ਹੋ ਗਿਆ ਵੇਖਦਿਆਂ ਨੂੰ?
ਇਹ ਭਾਜੀ ਹੋ ਗਏ ਪੰਜ ਸੱਤ ਸਾਲ ਹੋ ਗਏ ਭਾਜੀ ਆਪਾਂ ਨੂੰ।
ਕਿੰਨਾ ਦੀ ਯਾਦ ਚ ਮਨਾਇਆ ਜਾਂਦਾ ਹੈ?
ਇਹ ਭਾਜੀ ਸ੍ਰੀ ਗੁਰੂ ਤੇ ਇਹ ਗੁਰਦੁਆਰਾ ਦੂਜਾ ਆਪਣਾ ਗੋਬਿੰਦ ਇਹ ਕੀ ਦੋ ਮਿੰਟ, ਇਹ ਬਾਬਾ ਗੁਰਦਿੱਤਾ ਨਾਂ ਤੋਂ ਜਾਣਿਆ ਜਾਂਦਾ ਭਾਈ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਪਤਾ?
ਤੇ ਹਾਂਜੀ, ਤੇ ਭਾਈ ਮੇਰੀ ਗੱਲ ਸੁਣ, ਗੱਲ ਗੱਲ ਸੁਣੋ ਮੇਰੀ। ਮੈਂ ਨਾ ਉਹ ਪਾਪੜ ਖਾਦਾ, ਮੇਰੇ ਨਾਲ ਪਤਾ ਸੁਣੀ ਲੱਗਣ ਡਿਆ, ਹੋਰ ਕਿਤੇ ਪੁੱਛ ਕੇ ਤੁਸੀਂ ਏਦਾਂ ਕਰੋ ਮੰਨਿਆ।
ਗੱਲ ਜੀ ਨਗਰ ਇਹੋ ਜੀ?
ਇਹੋ ਨਗਰ ਹੈ ਜੀ।
ਕਿਹਨਾਂ ਦੀ ਯਾਦ ਦੇ ਵਿੱਚ ਜਿਹੜਾ ਮੇਲਾ ਇਹ ਮਨਾਇਆ ਜਾਂਦਾ?
ਹਾਂਜੀ, ਬਾਬਾ ਬਾਬੇ ਬਾਬੇ ਗੁਰਦਿੱਤੇ ਜੀ ਦੇ।
ਕਿਹਨਾਂ ਦੀ ਯਾਦ ਦੇ ਵਿੱਚ? ਉਹਨਾਂ ਦੇ ਪਿਤਾ ਜੀ ਦੇ ਨਾਮ ਥੋੜਾ ਜਾਣਕਾਰੀ ਰੱਖਦੇ ਪਿਤਾ ਜੀ ਦਾ?
ਨਹੀਂ ਭਾਈ, ਇੰਨਾ ਨਹੀਂ ਪਤਾ ਕੀ ਮੈਨੂੰ, ਇਹਨੂੰ ਇਹਦੀ ਗਾੜੀ ਕਰੋ। ਸ੍ਰੀ ਹਰਗੋਬਿੰਦ ਸਾਹਿਬ ਦਾ। ਆਪਾਂ ਸਾਨੂੰ।
ਜਿਹਦੇ ਮੇਲੇ ਜਾਏ ਬਾਬਾ ਜੀ ਦਾ ਨਾਂ ਕੀ ਹੈ?
ਬਾਬੇ ਦਾ ਨਾਮ ਬਾਬਾ ਗੁਰਦਿੱਤਾ।
ਉਹਨਾਂ ਦੇ ਪਿਤਾ ਜੀ ਦਾ ਨਾਮ ਦਾ ਪਤਾ?
ਨਹੀਂ, ਪਿਤਾ ਦਾ ਤੇ ਪਰ
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ।
ਅੱਛਾ, ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ ਤੇ ਜੁੜੇ ਹੋ ਮਝੈਲ PRO TV ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਪਿੰਡ ਤਿੰਮੋਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਸਾਲਾਨਾ ਯਾਦ ਦੇ ਵਿੱਚ ਜਿਹੜਾ ਪਿੰਡ ਦੇ ਵੱਲੋਂ, ਨਗਰ ਨਿਵਾਸੀਆਂ ਦੇ ਵੱਲੋਂ ਬੜੇ ਧੂਮਧਾਮ ਦੇ ਨਾਲ ਜਿਹੜਾ ਮੇਲਾ ਉਹ ਮਨਾਇਆ ਜਾਂਦਾ ਹੈ। ਸਾਡੇ ਨਾਲ ਨੌਜਵਾਨ ਨੇ, ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮੇਲੇ ਦਾ, ਇਸ ਗੁਰਦੁਆਰਾ ਸਾਹਿਬ ਦਾ ਤੇ ਮੇਲੇ ਦਾ ਪੂਰਾ ਇਤਿਹਾਸ ਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਈਡ ਤੇ ਆ ਥੋੜੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਜੀ?
ਗੁਰਦੇਵ ਸਿੰਘ, ਸਰਦਾਰ ਗੁਰਦੇਵ ਸਿੰਘ।
ਤੇ ਗੁਰਦੁਆਰਾ ਸਾਹਿਬ ਦਾ ਥੋੜਾ ਜਿਹਾ ਇਤਿਹਾਸ ਜਿਹੜਾ ਸੰਗਤਾਂ ਨੂੰ ਸਾਂਝਾ ਕਰਦੇ ਹਾਂ।
ਆਹ ਗੁਰਦੁਆਰਾ ਪਿੰਡ ਤਿੰਮੋਵਾਲ ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਸਥਾਨ ਦਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਹਾਂਜੀ, ਆਹ ਗੁਰਦੁਆਰਾ ਪੁਰਾਤਨ ਇਤਿਹਾਸ ਆ ਕਿ ਇੱਥੇ ਬਾਬਾ ਗੁਰਦਿੱਤਾ ਸਾਹਿਬ ਜੀ ਆਏ, ਆਣ ਕੇ ਇੱਥੇ ਇੱਕ ਬੇ- ਬੇਰੀ ਦੇ ਥੱਲੇ ਰੁਕੇ ਆ। ਬੇਰੀ ਦੇ ਰੁੱਖ ਦੇ ਥੱਲੇ ਉਹਨਾਂ ਨੇ ਆਣ ਕੇ ਆਪਣਾ ਡੇਰਾ ਲਾਇਆ, ਪੰਡਾਲ ਲਾਇਆ। ਪੁਰਾਤਨ ਇਤਿਹਾਸ ਇਹੋ ਹੀ ਹੈ ਜੀ।
ਅੱਛਾ, ਮਤਲਬ ਪਤਾ ਲੱਗਾ ਵੀ ਕਦੋਂ ਆਏ ਸੀ ਜਾਂ ਕਦੋਂ ਇੱਥੇ ਆਣ ਕੇ ਕਿਹਨਾਂ ਨੇ ਵਸਨੀਕ, ਜਿੱਦਾਂ ਗੁਰੂ ਅੰਗਦ ਦੇਵ ਜੀ ਦੀ ਗੱਲ ਸੁਣਨ ਦੇ ਵਿੱਚ ਆਉਂਦੀ ਵੀ ਜਦੋਂ ਪਿੰਡ ਵਾਲਿਆਂ ਨੇ ਖਡੂਰ ਸਾਹਿਬ ਤੋਂ ਕੱਢਤਾ ਸੀ, ਇਵੇਂ ਦਾ ਕੋਈ ਵਰਤਾਰਾ ਇਹਨਾਂ ਨਾਲ ਹੋਇਆ ਕਿ ਸਿੱਧਾ?
ਹਾਂਜੀ, ਏਦਾਂ ਏਦਾਂ ਜਿੱਦਾਂ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਵਿਆਹ ਦੇ ਪ੍ਰੋਗਰਾਮ ਹੀ, ਵਿਆਹ ਦੇ ਪ੍ਰੋਗਰਾਮ ਤੋਂ ਹੁੰਦਿਆਂ ਹੋਇਆਂ ਪਿੰਡ ਏਗਲਗੱਡੇ ਆਏ।
ਹਾਂਜੀ ਹਾਂਜੀ
ਪਿੰਡ ਏਗਲਗੱਡੇ ਮੁਸਲਮਾਨਾਂ ਦਾ ਜਗ੍ਹਾ ਹੈ, ਮੁਸਲਮਾਨਾਂ ਦੇ ਸਥਾਨ ਦੇ।
ਹਾਂਜੀ, ਉਹੀ।
ਉਹਨਾਂ ਨੇ ਆਖਿਆ ਕਿ ਬਾਬਾ ਜੀ ਨੇ ਜਿਹੜਾ ਉਹਨਾਂ ਦੇ ਗੁਰਸੇਵਕ ਹੀ ਗਾਂਹ ਅਗਲੇ ਪਿੰਡ ਚੱਲ ਜਾਓ, ਅਗਲੇ ਪਿੰਡ ਗੁਰਸਿੱਖ ਹੀ ਆ।
ਹੂੰ।
ਤੇ ਉਹ ਪਿੰਡ ਤਿੰਮੋਵਾਲ ਹੀ ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਫਿਰ ਇੱਥੇ ਪੰਜ ਸੱਤ ਦਿਨ ਵਿਸ਼ਰਾਮ ਕੀਤਾ। ਆਪਣੇ ਵਿਆਹ ਦੇ ਬਟਾਲੇ ਵਿਆਹ ਦੇ ਪ੍ਰੋਗਰਾਮ ਦੇ ਲਿਖਦੇ ਹੋਏ ਇੱਥੇ ਆਏ। ਲਾਗੇ ਇਹਨਾਂ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਡੇਰਾ ਵੀ ਆ, ਜੰਡ ਸਾਹਿਬ।
ਇਹ ਸਮੂਹ ਇਲਾਕੇ ਦੀਆਂ ਸੰਗਤਾਂ ਸਾਰਾ ਸਹਿਯੋਗ ਦੇ ਨਾਲ ਚੱਲਦਾ ਜਾਂ ਸ਼੍ਰੋਮਣੀ ਕਮੇਟੀ ਦੇ ਨੇ?
ਹਾਂਜੀ, ਨਹੀਂ ਨਹੀਂ, ਆਹ ਧੰਨ ਧੰਨ ਤਰਨਾ ਦਲ ਬਾਬਾ ਜੋਗਾ ਸਿੰਘ ਜੀ, ਰ- ਹਾਂ, ਬਾਬਾ ਕਾਲੇ ਸਾਹਿਬ ਦੀ ਰਮਾਈ ਚੱਲਦਾ ਪ੍ਰੋਗਰਾਮ।
ਬਾਬਾ ਕਾਲਾ ਸਾਹਿਬ। ਬਹੁਤ ਬਹੁਤ ਧੰਨਵਾਦ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਦਾ ਨਾਮ ਯਾਦ?
ਅਹ ਬਾਬਾ ਗੁਰਦਿੱਤਾ ਸਾਹਿਬ ਜੀ ਸ੍ਰੀ ਹਰਗੋਬਿੰਦ ਸਾਹਿਬ ਜੀ ਜੀ ਹਾਂਜੀ।
ਇਹ ਨੌਜਵਾਨ ਪੀੜ੍ਹੀ ਨੂੰ ਬਹੁਤ ਘੱਟ ਪਤਾ, ਤਾਂ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਨੌਜਵਾਨਾਂ ਨੂੰ ਥੋੜਾ ਜਿਹਾ ਪ੍ਰੇਰਿਤ ਕੀਤਾ ਜਾਵੇ।
ਹਾਂਜੀ, ਬਹੁਤ ਅਹ, ਵਧੀਆ ਗੱਲ ਹੈ, ਖੁਸ਼ੀ ਵਾਲੀ ਗੱਲ ਹੈ ਜੀ। ਤੁਸੀਂ ਧਾਰਮਿਕ ਪਾਸੇ ਨੌਜਵਾਨਾਂ ਨੂੰ ਖੜ ਰਹੇ ਜੇ। ਸਾਡੀ ਨੌਜਵਾਨ ਦੀ ਪੀੜ੍ਹੀ ਇਦਾਂ ਹੀ ਅਹ, ਇਹ ਵੈਸਟਰਨ ਕਲਚਰ ਦੇ ਮਗਰ ਲਾ ਕੇ ਖਰਾਬ ਆਪਣਾ ਆਪ ਖਰਾਬ ਕਰੀ ਜਾ ਰਹੀ ਹੈ।
ਜਿਵੇਂ ਹੁਣ ਤਾਜ਼ੀ ਮਿਸਾਲ ਕਰੀਏ ਤੇ ਭਗਵੰਤ ਮਾਨ ਸਰਕਾਰ ਨਸ਼ੇ ਬੜੇ ਬੰਦ ਕਰਾ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂਜੀ। ਸਰ, ਮੈਨੂੰ ਇਹ ਤਾਂ ਪਤਾ ਨਹੀਂ ਹੈ, ਬਾਕੀ ਐਡਾਂ ਦੇ ਵਿੱਚ ਵੇਖੀਦਾ ਇਹ ਦੋ ਚਾਰ ਮਤਲਬ ਵੀ ਘਰ ਕੋਲ ਢੱਠੇ ਆ ਕਹਿੰਦੇ ਇਹ, ਤੇ ਵੈਸੇ ਵਧੀਆ ਗੱਲ ਹੈ। ਜਿਨ੍ਹਾਂ ਨੇ ਵੀ ਨਸ਼ਾ ਵੇਚ ਕੇ ਪੈਸੇ ਕਮਾ ਕੇ ਘਰ ਪਾਏ ਆ, ਆਪਣੇ ਤੇ ਉਹਨਾਂ ਨੇ ਘਰ ਪਾ ਲਏ, ਤੇ ਪਰ ਦੁਨੀਆ ਦੇ ਜਿਹੜੇ ਵਿਚਾਰੇ ਬੇ- ਅਹ ਬੱਚੇ ਆ, ਉਹਨਾਂ ਦੀ ਜ਼ਿੰਦਗੀ ਤੇ ਬਰਬਾਦ ਹੋ ਗਈ। ਇਹ ਨਸ਼ਾ ਵੇਚਣ ਵਾਲਿਆਂ ਨੂੰ ਵੀ ਚਾਹੀਦਾ ਹੈ, ਕੱਲ ਨੂੰ ਸਾਡੇ ਬੱਚੇ ਵੀ ਹੋਣੇ ਆ, ਅਸੀਂ ਨਾ ਇਹੋ ਜਿਹਾ ਕੰਮ ਕਰੀਏ। ਤੇ ਬਾਕੀ ਜੇ ਗਵਰਨਮੈਂਟ ਸਰਕਾਰ ਕਰ ਰਹੀ ਹੈ ਤੇ ਬਹੁਤ ਵਧੀਆ ਗੱਲ।
ਨਿੰਦਿਆ ਕਰਦੇ ਹੋ ਕਿ ਸ਼ਲਾਘਾ ਕਰਦੇ ਹੋ?
ਵੈਸੇ ਇਸ ਕੰਮ ਦੇ ਵਿੱਚ ਤੇ ਮੈਂ ਸ਼ਲਾਘਾ ਹੀ ਕਰਦਾ ਜੀ ਉਹਨਾਂ ਦੀ।
ਤੇ ਦੂਸਰੀ ਬੇਨਤੀ ਹੈ ਕਿ ਜਿਵੇਂ ਕਿਹਾ ਜਾਂਦਾ ਕਿ ਕਿਸਾਨ ਤੇ ਨਾਲ ਜੈ ਜਵਾਨ ਤੇ ਜੈ ਕਿਸਾਨ, ਕਿਸਾਨਾਂ ਨੂੰ ਵੀ ਕੁੱਟ ਪੈ ਰਹੀ ਹੈ ਤੇ ਜਵਾਨ ਨੂੰ ਜਿਹੜੀ ਕੁੱਟ ਪਈ ਹੈ, ਕਿਵੇਂ ਦੇਖਦੇ ਹੋ?
ਜੀ। ਸਹੀ ਗੱਲ ਹੈ ਜੀ, ਬਿਲਕੁਲ। ਆ ਭਗਵੰਤ ਮਾਨ ਨੇ ਪਤਾ ਨਹੀਂ ਕੀ ਇਹਦੇ ਨਾਲ ਐਮ ਅ, ਆਪਣੇ ਸੈਂਟਰ ਦੇ ਨਾਲ ਗੱਲਬਾਤ ਕਰਕੇ ਆਇਆ ਹੈ, ਤੇ ਕਿਸਾਨਾਂ ਵਿਚਾਰਿਆਂ ਦਾ ਵੀ ਵੇਖੋ ਕਿੰਨੇ ਚਿਰ ਦਾ ਉਹਨਾਂ ਦੇ ਆਪਣਾ ਬੀੜਾ ਸਟੋਰ ਰੱਖਿਆ ਗਿਆ ਉੱਥੇ। ਉਹਨਾਂ ਦੀ ਵੀ ਨਹੀਂ ਸੁਣੀ, ਜਦ ਕਿ ਇਹ ਪਹਿਲਾਂ ਵਿਰੋਧੀ ਪਾਰਟੀ ਦੇ ਵਿੱਚ ਆਪ ਹੀ ਭਾਸ਼ਣ ਦਿੰਦਾ ਹੁੰਦਾ ਸੀ ਕਿ ਹਾਂ, ਕਿਸਾਨਾਂ ਨੂੰ ਇਹ ਮਿਲਣੀ ਚਾਹੀਦੀ ਆ, ਐਮਐਸਪੀ ਮਿਲਣੀ ਚਾਹੀਦੀ ਆ, ਜੇ ਆ ਉਹ ਆ, ਪਰ ਹੁਣ ਇਹਦੇ ਹੱਥ ਵਿੱਚ ਸਭ ਕੁਝ ਆ ਤੇ ਹੁਣ ਨਹੀਂ ਕਰ ਰਿਹਾ, ਤੇ ਨੀਤ ਤੇ ਮਾੜੀ ਹੋਈ ਨਾ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ। ਦੋਵਾਂ ਭੈਣਾਂ ਠੀਕ ਠਾਕ?
ਹਾਂਜੀ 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 ਤੂੰ ਦੱਸ ਦੇ ਭਲਾ।
ਪਿੰਡ ਕਿਹੜਾ? ਪਿੰਡ ਕਿਹੜਾ?
ਤੇ ਮਵਾਲਾ ਜੀ।
ਅੱਛਾ, ਇਹੋ ਪਿੰਡ ਤੁਹਾਡਾ।
ਹਾਂਜੀ ਹਾਂ, ਪਰ ਵੀਡੀਓ ਨਾ ਬਣਾਇਓ, ਮੇਰੀ ਫੈਮਿਲੀ ਬਹੁਤ ਸਟ੍ਰਿਕਟ ਆ।
ਕਿੰਨਵਾਂ ਮੇਲਾ? ਨਹੀਂ ਭੈਣ, ਅਸੀਂ ਨਾਰਮਲ ਜਿਹਾ ਸਵਾਲ ਰੱਖਣ ਦੇ ਵੀ ਬਾਬਾ ਕਿੰਨਵਾਂ ਮੇਲਾ ਤੁਸੀਂ ਇੱਥੇ ਆਪਣੀ ਹੋਸ਼ ਦੇ ਵਿੱਚ ਦੇਖ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਸਾਨੂੰ ਬਹੁਤ ਵਾਰੀ ਵੇਖ ਲਿਆ ਵਾ ਵੀਰ ਜੀ।
ਤੇ ਕਿਹਨਾਂ ਦਾ ਮੇਲਾ ਮਨਾਇਆ ਜਾਂਦਾ ਹੈ?
ਬਾਬਾ ਗੁਰਦਿੱਤਾ ਸਾਹਿਬ ਜੀ।
ਉਹਨਾਂ ਦੇ ਪਿਤਾ ਜੀ ਦੇ ਨਾਮ ਜਾਣਕਾਰੀ ਰੱਖਦੇ ਹੋ
ਨਹੀਂ ਨਹੀਂ, ਜ਼ਿਆਦਾ ਨਾ ਪੁੱਛੋ ਮੈਨੂੰ, ਕਿਉਂਕਿ ਅਸੀਂ ਮੈਂ ਨਾਨਕੇ ਰਹਿੰਦੀ ਇੱਥੇ।
ਤੁਸੀਂ?
ਭਾਜੀ, ਮੈਨੂੰ ਤੇ ਇਹਨਾਂ ਗੱਲਾਂ ਬਾਰੇ ਪਤਾ ਨਹੀਂ, ਇਹਨੂੰ ਇਹਨੂੰ ਕੁੜੀਆਂ ਨੇ ਪਤਾ। ਨਾਨਕੇ ਰਹਿੰਦੇ ਇੱਥੇ, ਆਏ ਮੇਲਾ ਵੇਖਣ।
ਹੈਂ, ਹੁਣ ਗਾਂਹ ਮੇਰੀਆਂ ਭੈਣਾਂ ਸਿੱਖ ਕੇ ਆਉਣਾ।
ਹਾਂਜੀ।
ਧੰਨ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਯਾਦ ਰਹਿ ਜੂ ਹੁਣ?
ਹਾਂਜੀ। ਹਾਂਜੀ।
ਠੀਕ ਠਾਕ?
ਹਾਂਜੀ, ਵਧੀਆ।
ਨਗਰ ਕਿਹੜਾ?
ਤੇ ਮੋਹਾਲੀ ਜੀ।
ਇਹੋ ਹੀ ਹੈ।
ਹਾਂਜੀ।
ਕਿੰਨਵਾਂ ਮੇਲਾ ਮਨਾਇਆ ਜਾ ਰਿਹਾ ਬਾਬਾ ਗੁਰੂ ਦਿੱਤਾ ਜੀ ਦਾ?
ਮੇਲਾ ਤੇ ਕਾਫੀ ਟਾਈਮ ਤੋਂ ਮਨਾਇਆ ਜਾ ਰਿਹਾ ਜੀ, ਕਾਫੀ ਸਾਲਾਂ ਤੋਂ। ਹਾਂਜੀ।
ਮਤਲਬ ਛੋਟੇ ਹੁੰਦੇ ਤੁਸੀਂ?
ਛੋਟੇ ਹੁੰਦੇ ਤੋਂ ਹੀ ਮਨਾਇਆ ਜਾ ਰਿਹਾ ਜੀ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਜਾਣਕਾਰੀ ਰੱਖਦੇ ਹੋ? ਪਿਤਾ ਦਾ ਨਾਮ ਕੀ?
ਹਰਗੋਬਿੰਦ ਸਾਹਿਬ ਜੀ। ਹਾਂਜੀ।
ਪਰ ਨੌਜਵਾਨਾਂ ਨੂੰ ਪੁੱਛਣ ਦੇ ਪਰ ਨਹੀਂ ਕੋਈ ਜਵਾਬ ਨਹੀਂ ਦੇ ਪਾਇਆ।
ਨਹੀਂ ਪਤਾ ਨਹੀਂ ਜੀ, ਅੱਜ ਕੱਲ ਦੀ ਪੀੜ੍ਹੀ ਨੂੰ ਨਹੀਂ ਪਤਾ ਜੀ।
ਨਹੀਂ ਪਤਾ। ਇਹ ਸਿਰਫ ਮੇਲਾ ਗਿਲਾ ਜੋਗੇ ਰਹਿ ਗਏ ਫਿਰ।
ਮੇਲਿਆਂ ਜੋਗੇ ਹੀ ਹੈ ਜੀ, ਜਾਂ ਹੋਰ ਕੰਮ, ਬਸ ਰੌਣਕਾਂ ਵੇਖ ਲਈਆਂ ਬਸ।
ਚਲੋ ਮਿਹਰਬਾਨੀ, ਧੰਨਵਾਦ।
ਹਾਂਜੀ। ਹੋਰ ਜੀ।
ਬਹੁਤ ਚੰਗਾ।
ਭੈਣਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ।
ਨਗਰ ਕਿਹੜਾ?
ਹਾਂਜੀ।
ਕਿਹੜਾ ਪਿੰਡ ਹੈ?
ਇਹ ਤਿੰਮੋਵਾਲ ਜੀ।
ਇਹ ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਕੱਥੂ ਨੰਗਲ ਰੂਪੋ ਵਾਲੀ ਪਿੰਡ ਜੀ।
ਬੜੀ ਦੂਰੋਂ ਆਏ ਜੀ।
ਹਾਂਜੀ।
ਕੀ ਇੱਥੇ ਰਿਸ਼ਤੇਦਾਰ ਕੀ ਹੈ?
ਹਾਂਜੀ, ਨਨਾਣ ਜੀ ਮੇਰੀ ਇੱਥੇ।
ਕਿੰਨਵਾਂ ਮੇਲਾ ਆਇਆ ਜੀ?
ਇਹ ਜੀ ਤੀਸਰਾ ਮੇਲਾ ਅਸੀਂ ਆਏ ਆ।
ਤੁਸੀਂ?
ਹਾਂਜੀ।
ਕਿਹਨਾਂ ਦੇ ਸੰਬੰਧ ਚ ਆਏ, ਕਿਹਦਾ ਮੇਲਾ ਵਾ?
ਇਹ ਬਾਬੇ ਗੁਰਦਿੱਤੇ ਦਾ।
ਬਾਬੇ ਗੁਰਦਿੱਤੇ ਜੀ ਦੇ ਪਿਤਾ ਦਾ ਨਾਮ ਪਤਾ?
ਨਹੀਂ, ਉਹਦਾ ਨਹੀਂ ਜੇ ਪਤਾ।
ਤੈਨੂੰ ਪਤਾ ਭੈਣ?
ਨਹੀਂ ਜੀ, ਸਾਨੂੰ ਨਹੀਂ।
ਤੁਹਾਡਾ ਪਿੰਡ ਕਿਹੜਾ?
ਤਿੰਮੋਵਾਲੀ ਜੀ।
ਤਾਂ ਹੁਣ ਤੁਹਾਨੂੰ ਤੁਹਾਡੇ ਪਿੰਡ ਦੇ ਬਾਬੇ ਦੇ ਪਿਓ ਦਾ ਨਾਮ?
ਨਹੀਂ, ਸਾਨੂੰ ਨਹੀਂ ਜੀ ਪਤਾ ਬਾਬਾ।
ਇਹ ਬਾਬੇ ਗੁਰਦਿੱਤੇ ਜੀ ਦਾ ਹੀ ਮੈਨੂੰ ਤੇ ਪਤਾ ਜੋ, ਤੇ ਬਾਕੀ ਇਹਨਾਂ ਨੂੰ ਪਤਾ ਹੋਵੇ। ਬਹੁਤ ਵਧੀਆ ਮੇਲਾ ਵਾ, ਜੋ ਮੰਗੀਏ ਉੱਥੋਂ ਸਾਰਾ ਕੁਝ ਮਿਲਦਾ ਵਾ।
ਪਰ ਤੁਸੀਂ ਪਿਤਾ ਦਾ ਨਾਮ ਤਾਂ ਤੁਸੀਂ ਜਾਣਦੇ।
ਹਾਂਜੀ, ਇਹ ਤਾਂ ਹੈ ਆ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੇਟੇ ਸੀ, ਪੰਜ ਪੁੱਤਰ ਹੋਏ ਨੇ ਉਹਨਾਂ ਦੇ।
ਉਹ ਨਹੀਂ ਭਾਜੀ, ਆਪਾਂ ਨੂੰ।
ਤੇ ਮੋਹਾਲੀ ਆ।
ਤੁਹਾਡੇ ਤਿੰਮੋਵਾਲ ਦੇ ਲੋਕਾਂ ਨੂੰ ਇਹ ਨਹੀਂ ਪਤਾ ਭਈ ਇਹ ਗੁਰੂ ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਕੀ ਸੀ?
ਹਰਗੋਬਿੰਦ ਸਿੰਘ।
ਤੇ ਨੌਜਵਾਨ ਕਿਉਂ ਨਹੀਂ ਯਾਦ ਰੱਖਦੇ?
ਯਾਦ ਕਰ ਕੀ, ਸਾਡੇ ਢਾਡੀਆਂ ਨੂੰ ਨਹੀਂ ਪਤਾ ਇਤਿਹਾਸਾਂ ਬਾਰੇ, ਬਾਣੀ ਬਾਰੇ ਨਹੀਂ ਪਤਾ। ਕਥਾਵਾਚਕ ਜਿਹੜੇ ਇੱਕ ਪੰਕਤੀ ਪੜ੍ਹਦੇ ਆ ਤੇ ਰੱਬ ਨੂੰ ਗਲਤ ਕਰਦੇ, ਦੂਜੀ ਪੜ੍ਹਦੇ ਆ ਤੇ
ਉਹ ਤਾਂ ਥਾਂ ਸਮੁੰਦਰ ਹੈ ਨਾ, ਇੱਕ ਪੰਕਤੀ ਦੇ ਉਹ ਪਿਆਰ ਨਾਲ ਬਹਾ ਲੈਂਦੇ ਆ, ਦੂਜੀ ਪੰਕਤੀ ਦੇ ਜਿਹੜਾ ਚਪੇੜ ਠਾਹ ਕਰਕੇ ਵੱਜਦੀ ਹੈ। ਸਤਿ ਸ੍ਰੀ ਅਕਾਲ ਭਾਈ। ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਕਿਹੜਾ ਨਗਰ ਹੈ?
ਮੇਰਾ ਸੈਣੇ ਵਾਲੇ ਪਿੰਡ।
ਉੱਥੇ ਵਾਂਢੇ ਆਏ ਜੀ?
ਹਾਂਜੀ, ਨਾਨਕੇ।
ਨਾਨਕੇ। ਬਾਬਾ ਗੁਰਦਿੱਤਾ ਜੀ ਦੇ ਮੇਲਾ ਦੇਖਣ?
ਹਾਂਜੀ। ਹਾਂਜੀ।
ਤੇ ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਦਾ ਨਾਮ ਜਾਣਕਾਰੀ ਜੀ ਆਪਾਂ ਹੈ?
ਨਹੀਂ, ਇੰਨੀ ਜਾਣਕਾਰੀ ਜੀ ਤੇ।
ਤੇ ਤੁਹਾਨੂੰ ਨਹੀਂ ਰਹਿਣੀ ਤੇ ਰਹਿਣੀ ਕਿੰਨੀ?
ਹਾਂਜੀ।
ਤੁਸੀਂ ਨਹੀਂ ਰੱਖੋ, ਗੁਰਸਿੱਖ ਨਹੀਂ ਰੱਖੋਗੇ ਤੇ ਰੱਖੋ ਕੌਣ?
ਸਹੀ ਗੱਲ ਹੈ ਬਾਬਾ ਜੀ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ।
ਹਾਂਜੀ, ਠੀਕ ਆ।
ਓਕੇ।
ਤੀਸਰੇ ਪੁੱਤਰ ਹੀ ਨਾ ਉਹਨਾਂ ਦੇ? ਤਿੰਨ ਬੇਟੇ ਸੀ ਨਾ?
ਉਹ ਤੁਸੀਂ- ਪੰਜ ਬੇਟੇ ਸੀ।
ਪੰਜ ਸੀ।
ਧਿਆਨ ਕਰੋ ਥੋੜੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਪੈਣਾ?
ਧਾਰੜ।
ਛੱਡ ਦੋ ਇੱਕ ਮਿੰਟ ਕੋਈ।
ਸਤਿ ਸ੍ਰੀ ਅਕਾਲ ਵੀਰ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ।
ਕਿਹੜਾ ਪਿੰਡ ਪੈਣਾ?
ਸੁਲਤਾਨਵਿੰਡ ਪਿੰਡ।
ਵਾਂਢੇ ਆਏ ਜੀ?
ਹਾਂਜੀ, ਵੇਖ ਕੇ ਆਏ।
ਬਾਬਾ ਗੁਰਦਿੱਤਾ ਜੀ ਦੇ?
ਹਾਂਜੀ ਸਰ।
ਤੇ ਛੋਟੇ ਹੁੰਦੇ ਵੀ ਤੁਸੀਂ ਜਦੋਂ ਇੱਥੇ ਰਹਿੰਦੇ ਹੋਏ ਉਦੋਂ ਮੇਲਾ ਲੱਗਦਾ ਹੁੰਦਾ?
ਸਰ, ਹਾਂਜੀ।
ਤੇ ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਜਾਣਕਾਰੀ ਰੱਖਦੇ ਜੀ?
ਨਹੀਂ, ਪਿਤਾ ਦੇ ਨਾਮ ਤੇ।
ਭੈਣ, ਤੂੰ ਤਾਂ ਇੱਥੇ ਜੰਮੀ ਪਲੀ ਆ ਤੇ
ਪਿਤਾ ਦੇ ਨਾਂ ਦਾ ਤੇ
ਨਹੀਂ?
ਨਹੀਂ ਸਰ।
ਗੁਰੂ ਹਰਗੋਬਿੰਦ ਪਾਤਸ਼ਾਹ।
ਹਰਗੋਬਿੰਦ ਦਾ ਵੀ ਨਹੀਂ।
ਉਹਨਾਂ ਨੂੰ ਪਤਾ ਤੁਹਾਨੂੰ ਪਤਾ ਭੈਣ?
ਨਹੀਂ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕਿਹੜਾ ਪਿੰਡ ਹੈ?
ਪਿੰਡ ਭਾਈ ਜੰਡਿਆਲਾ।
ਇੱਥੇ ਵਾਂਢੇ ਆਏ ਜੀ?
ਆ ਨਹੀਂ ਭਾਈ, ਚੰਦ ਤੇ ਆਏ ਆ।
ਚੰਦ ਦੇ ਬੰਦਾ।
ਚੰਦ ਤੇ ਭਾਈ ਦ੍ਰਿਸ਼ਟੀ ਹੈ, ਭੋਲੇਨਾਥ ਦਾ ਪ੍ਰਸ਼ਾਦ ਛਕਿਆ ਵਾ।
ਅੱਛਾ ਅੱਛਾ, ਫੇਰ ਤਾਂ ਮਰ ਗਿਆ ਆ ਕੇ ਕੰਮ।
ਬੜਿਆ ਜਿਆਦੇ ਭਾਈ।
ਓਏ ਮਿਹਰਬਾਨੀ।
ਆਇਓ ਭਾਈ, ਚਾਹ ਪੀਣੀ ਜੇ?
ਚੜ੍ਹਦੀ ਕਲਾ।
ਆਇਓ।
ਭੈਣ ਵੇਖੀ ਮੇਰੇ ਮੇਰੇ ਭੈਣ। ਸਤਿ ਸ੍ਰੀ ਅਕਾਲ ਭਾਜੀ।
ਠੀਕ ਠਾਕ ਜੀ।
ਠੀਕ ਠਾਕ ਸਿੱਧਾ?
ਵਧੀਆ ਜੀ।
ਕਿਹੜਾ ਪਿੰਡ ਹੈ? ਇੱਕ ਮਿੰਟ ਤੁਹਾਨੂੰ ਫੜਾਉਣੇ ਆ।
ਅੰਮ੍ਰਿਤਸਰੋਂ ਆਏ।
ਅੱਛਾ, ਵਾਂਢੇ ਆਏ ਜੀ?
ਹਾਂਜੀ, ਸਹੁਰੇ।
ਕਿੰਨਵਾਂ ਮੇਲਾ ਇੱਥੇ ਸਹੁਰੇ ਆਉਣ ਦਾ?
ਇਹ ਵੇ ਬੁੱਢੇ ਹੋ ਚੱਲੇ।
ਆਉਂਦੇ ਆ।
ਹਾਂ।
ਕਿੰਨਾ ਦਾ ਮੇਲਾ ਮਨਾਇਆ ਜਾਂਦਾ?
ਬਾਬੇ ਗੁਰਦਿੱਤੇ ਦਾ।
ਬਾਬੇ ਗੁਰਦਿੱਤੇ ਜੀ ਦੇ ਪਿਤਾ ਦਾ ਨਾਮ ਜਾਣਦੇ ਜੀ?
ਨਹੀਂ।
ਭੈਣ ਦੱਸ।
ਉਹਨਾਂ ਨੂੰ ਪਤਾ।
ਨਾ ਭੈਣ ਤੈਨੂੰ ਪਤਾ?
ਮੈਂ ਤਾਂ ਮੇਰੇ ਭਰਾ ਨੂੰ ਪਤਾ ਵਾ, ਮੈਨੂੰ ਨੀ ਪਤਾ ਨਹੀਂ।
ਅੱਛਾ, ਮੈਂ ਮੇਲਾ ਹੀ ਵੇਖਣ ਆਉਂਦੇ ਜੇ।
ਹਾਂ।
ਤੈਨੂੰ ਪਤਾ ਕੁੜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਹਾਂਜੀ, ਧੁੱਪ ਸੜੀ ਵਾਲਾ।
ਪਿੰਡ ਕਿਹੜਾ ਜੀ? ਉਹ ਕਿਹੜਾ ਪਿੰਡ ਹੈ?
ਹਾਂਜੀ, ਬਟਾਲੇ ਲਾਗੇ।
ਇਹ ਕਿੰਨਵੀਂ ਇੱਥੇ ਮੇਲਾ ਮਤਲਬ ਵੇਖਣ ਆਉਂਦੇ ਜੇ ਕਿ ਦੁਕਾਨ ਲਾਉਣ ਆਉਂਦੇ ਜੇ?
ਦੁਕਾਨ ਲਾਉਣ ਆਏ।
ਕਿੰਨਵਾਂ ਦੇ ਕਿੰਨਵਾਂ ਮੇਲਾ ਆਇਆ ਜੀ?
ਇਹ
ਇੱਧਰ ਕੈਮਰੇ ਵੱਲ ਮੂੰਹ ਕਰਕੇ ਪਿੱਛੇ ਆ ਥੋੜ੍ਹਾ। ਕਿੰਨਵਾਂ ਕਿੰਨਵੀਂ ਕਿੰਨਵੀਂ ਦੁਕਾਨ ਲਾਈ ਯਾਰ?
ਹਾਂਜੀ,
ਕਿੰਨਵੀਂ ਵਾਰ ਆਏ ਜੀ ਮੇਲੇ?
ਇਹ ਹੁਣ ਇਹ ਪਹਿਲਾ ਥੋੜੇ ਦਿਨ ਹੋਇਆ।
ਦੋ ਬਾਬਾ ਗੁਰਦਿੱਤਾ ਜੀ ਦੇ ਮੇਲੇ ਚ ਆਉਂਦੇ ਜੇ, ਬਾਬੇ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਪਤਾ?
ਨਹੀਂ।
ਨਹੀਂ ਪਤਾ?
ਨਹੀਂ।
ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ।
ਮਿਹਰਬਾਨੀ। ਗੁਰੂ ਹਰ ਸਤਿ ਸ਼੍ਰੀ ਅਕਾਲ ਭਾਈ। ਹੋਰ ਸਿਹਤਾਂ ਠੀਕ ਠਾਕ?
ਵਧੀਆ ਵਧੀਆ।
ਪਿੰਡ ਕਿਹੜਾ?
ਪਿੰਡ ਆਪਣੇ ਇੱਥੇ ਅੰਮ੍ਰਿਤਸਰ ਹੋਇਆ ਜੀ, ਛਾੜੇ ਤੋਂ।
ਵਾਂਢੇ ਆਏ ਜੇ?
ਹਾਂਜੀ, ਸਾਰੇ ਮੇਰੇ।
ਉਹ ਸਾਰੇ ਮੁਲਕ ਦੇ ਸਹੁਰੇ ਇੱਥੇ।
ਹਾਂਜੀ, ਸਾਰੇ।
ਅੱਛਾ, ਇਹ ਭੈਣ ਕਿੱਥੇ ਆ?
ਆਹ ਅੱਗੇ ਗਏ ਨੇ, ਉਹ ਅੱਗੇ ਚਲ ਗਏ।
ਭੈਣ ਜੀ ਆਇਓ ਮਾੜਾ ਜਿਹਾ। ਅੱਛਾ, ਕਿੰਨਵਾਂ ਮੇਲਾ ਤੁਹਾਡਾ ਇੱਥੇ?
ਮੈਂ ਤੇ ਹਜੇ ਪਹਿਲੀ ਵਾਰ ਆਇਆ, ਮੇਰੇ ਵਾਈਫ ਆਉਂਦੇ ਰਹੇ ਪਹਿਲਾਂ।
ਅੱਛਾ, ਤੁਸੀਂ ਪਹਿਲੀ ਵਾਰ ਆਏ ਜੀ।
ਹਾਂਜੀ।
ਇੰਨਾ ਪਤਾ ਵੀ ਕਿਹਦਾ ਕਾਹਦਾ ਮੇਲਾ?
ਬਾਬਾ ਗੁਰਦਿੱਤੇ ਜੀ ਦਾ। ਇੰਨਾ
ਉਹਨਾਂ ਦੇ ਪਿਤਾ ਜੀ ਦਾ ਨਾਮ ਜਾਣਕਾਰੀ ਰੱਖਦੇ?
ਨਹੀਂ, ਇਹਨਾਂ ਦੇ ਪਤਾ ਨਹੀਂ।
ਇਹਨਾਂ ਦੇ ਪਿੰਡ ਤੁਹਾਡਾ ਪਿੰਡ ਇਹੀ ਹੈ?
ਹਾਂਜੀ ਸਰ।
ਤੇ ਬਾਬਾ ਗੁਰਦਿੱਤਾ ਜੀ ਦਾ ਮੇਲਾ ਮਨਾ ਰਹੇ ਆ, ਪਰ ਕੋਈ ਪਿਤਾ ਜੀ ਦਾ ਨਾਮ ਜਾਣਕਾਰੀ ਬਹੁਤ ਨੌਜਵਾਨ ਜਿਹੜੇ ਘੱਟ।
ਇੰਨਾ ਨਹੀਂ ਜੋ ਨੌਲੇਜ ਹੈਗੀ, ਝੂਠ ਨਹੀਂ ਮਾਰਨਾ, ਇੰਨੀ ਨੌਲੇਜ ਨਹੀਂ।
ਗਾਂਹ ਤੋਂ ਕਰੋ ਕਿਰਪਾ। ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਪਿੰਡ ਕਿਹੜਾ ਜੀ ਆਪਣਾ?
ਤਿੰਮੋਵਾਲ।
ਓਏ, ਕਿਹੜੇ ਗੁਰੂ ਸਾਹਿਬ ਜੀ ਦਾ ਇੱਥੇ ਦਿਹਾੜਾ ਮਨਾਇਆ ਜਾਂਦਾ?
ਬਾਬਾ ਗੁਰਦਿੱਤਾ ਜੀ।
ਉਹਨਾਂ ਦੇ ਪਿਤਾ ਜੀ ਦਾ ਨਾਮ? ਚਲੋ ਖੜ ਜਾਓ ਇੱਕ ਮਿੰਟ। ਇਹੀ ਨਗਰ ਹੈ?
ਹਾਂਜੀ, ਲੱਗੀ।
ਤੇ ਇੱਧਰ ਸਾਈਡ ਹੋ ਜਾਓ। ਇਹ ਤੁਹਾਡੀ ਜਿਹੜੀ ਗੱਲ ਗਾਂਹ ਤੱਕ ਜਾਊਗੀ ਨਾ, ਥੋੜਾ ਹੋਰ ਨੌਜਵਾਨ ਜਿਹੜਾ ਸਿੱਖਣਗੇ। ਬਾਬਾ ਗੁਰਦਿੱਤਾ ਜੀ ਦਾ ਜਨਮ ਦਿਹਾੜਾ ਕਿੰਨਵਾਂ ਮਨਾ ਰਹੇ ਸੀ? ਇੱਧਰ ਕੈਮਰੇ ਵੱਲ।
ਜੀ ਸਾਹਿਬ।
ਇਹ ਕਿੰਨਵਾਂ ਦਿਹਾੜਾ ਮਨਾਇਆ ਬਾਬਾ ਗੁਰਦਿੱਤਾ ਜੀ ਦਾ?
ਇੰਨਾ ਨਹੀਂ ਪਤਾ, ਪਰ ਇਹ ਵਧੀਆ ਵਾ, ਮਤਲਬ ਜੋ ਮਨਾਉਂਦੇ ਵਧੀਆ ਮਨਾਉਂਦੇ ਆ।
ਤੇ ਉਹਨਾਂ ਜੀ ਦੇ ਪਿਤਾ ਜੀ ਦਾ ਨਾਮ ਜਾਣਦੇ ਜੀ?
ਹਾਂਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਅਸੀਂ ਇਹੋ ਸਵਾਲ ਨੌਜਵਾਨਾਂ ਤੋਂ ਰੱਖਿਆ, ਪਰ ਕਾਫੀ ਨੌਜਵਾਨ ਜਿਹੜੇ ਉਹ ਜਵਾਬ ਨਹੀਂ ਦੇ ਪਾ ਰਹੇ। ਕੀ ਸਮਝ ਕੇ ਇਹ ਸਿੱਖਣਾ ਨਹੀਂ ਚਾਹੁੰਦੇ ਕਿ ਜਾਂ ਇਹਨਾਂ ਨੂੰ ਪਤਾ ਨਹੀਂ?
ਨਹੀਂ, ਇਹ ਸਿੱਖਣਾ ਹੀ ਨਹੀਂ ਚਾਹੁੰਦੇ ਜੀ।
ਅੱਛਾ।
ਹਾਂਜੀ, ਇਹ ਸਿੱਖਣਾ ਹੀ ਨਹੀਂ ਚਾਹੁੰਦੇ।
ਕਿੰਨਵਾਂ ਮੇਲਾ ਮਨਾ ਰਹੇ ਜੀ? ਇਹ ਹਾਂ ਇਹ ਕਰਨੀ। ਕਿਹੜਾ ਨਗਰ ਮੇਰੇ ਵੀਰ ਦਾ?
ਮੇਰਾ ਇਹ ਗੱਲ ਕਰਨਾ।
ਇਹ ਕਾਹਦਾ ਮੇਲਾ ਮਨਾਇਆ ਜਾ ਰਿਹਾ?
ਇਹਦੇ ਬਾਬਾ ਗੁਰਦਿੱਤਾ ਜੀ ਦੀ ਕੀ ਗੁਰਦੁਆਰਾ ਹੈ, ਇਹਨਾਂ ਆਪਾਂ ਨੂੰ ਨਹੀਂ ਪਤਾ।
ਉਹਨਾਂ ਜੀ ਦੇ ਪਿਤਾ ਜੀ ਦਾ ਨਾਮ ਪਤਾ?
ਨਹੀਂ।
ਗੁਰੂ ਹਰਗੋਬਿੰਦ ਸਾਹਿਬ। ਠੀਕ ਠਾਕ ਹੋ?
ਚੜ੍ਹਦੀ ਕਲਾ।
ਨੌਜਵਾਨਾਂ ਤੋਂ ਸਵਾਲ ਰੱਖਣ ਡਿਆ ਵੀ ਬਾਬਾ ਗੁਰਦਿੱਤਾ ਜੀ ਦਾ ਪਿਤਾ ਜੀ ਦਾ ਨਾਮ ਕੀ ਹੈ?
ਹਾਂਜੀ।
ਨਾਰਮਲ ਸਵਾਲ ਆ। ਨੌਜਵਾਨ ਆਉਂਦੇ ਨੇ, ਇਹਨੇ ਨਾਲ ਹੋਰ ਕੋਈ ਪ੍ਰੇਰਿਤ ਹੋਊਗਾ?
ਮੈਂ ਦੱਸਦਾ ਜੀ ਆਪ ਜੀ ਨੂੰ,
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੰਜ ਪੁੱਤਰ ਸੀਗੇ, ਬਾਬਾ ਅਣੀ ਰਾਏ ਜੀ, ਬਾਬਾ ਟੱਲ ਰਾਏ ਜੀ, ਟੇਕਮਲ ਜੀ, ਸੂਰਜਮਲ ਤੇ ਬਾਬਾ ਗੁਰਦਿੱਤਾ ਸਾਹਿਬ ਜੀ।
ਹਾਂਜੀ,
ਠੀਕ ਹੈ ਜੀ। ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਸਾਹਿਬ ਜੀ। ਠੀਕ ਹੈ ਜੀ। ਬਾਬਾ ਗੁਰਦਿੱਤਾ ਸਾਹਿਬ ਜੀ, ਜੋ ਸਾਡੇ ਸੁਣਨ 'ਚ ਇਤਿਹਾਸ ਆਇਆ ਵਾ ਕਿ ਬਾਬਾ ਗੁਰਦਿੱਤਾ ਸਾਹਿਬ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪੰਜਾਂ ਪੁੱਤਰਾਂ ਨੂੰ ਲੈ ਕੇ ਬਾਬਾ ਸ਼੍ਰੀ ਚੰਦ ਦੇ ਦਰਸ਼ਨ ਕਰਨ ਗਏ ਤੇ ਸਹਿ ਸੁਭਾਵਕ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਮਹਾਂਪੁਰਸ਼ੋ, ਮਹਾਰਾਜ ਜੀ, ਇਹ ਬੱਚੇ ਸਾਰੇ ਤੁਹਾਡੇ ਹੀ ਆ?
ਮੈਂ ਤੁਹਾਡੀ ਗੱਲ ਟੋਕਾਂ, ਤੁਹਾਡਾ ਪਿੰਡ ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਕਸ਼ਮੀਰ ਸਿੰਘ ਹੈ ਜੀ, ਪਿੰਡ ਮੇਰਾ ਤਿੰਮੋਵਾਲ ਹੈ ਜੀ।
ਹਾਂਜੀ, ਜਾਰੀ ਰੱਖੋ।
ਤੇ ਉਹ ਜਦੋਂ ਉਹਨਾਂ ਨੇ ਸਹਿ ਸੁਭਾਵਕ ਬਾਬਾ ਸ਼੍ਰੀ ਚੰਦ ਜੀ ਨੇ ਪੁੱਛਿਆ ਤੇ ਉਹਨਾਂ ਨੇ ਕਿਹਾ ਜੀ ਪੁੱਤਰ ਹੈ ਤੇ ਸਾਡੇ ਹੀ ਆ, ਤੁਹਾਡੇ ਸਾਡੇ ਕੋਲ ਵੰਡੇ ਨਹੀਂਗੇ ਤੇ ਆਪਣੇ ਹੀ ਆ ਸਾਰੇ ਪੁੱਤਰ। ਤੇ ਬਾਬਾ ਸ਼੍ਰੀ ਚੰਦ ਜੀ ਨੇ ਹੱਸ ਕੇ ਕਿਹਾ ਕਿ ਸਾਡੇ ਕੋਲ ਤੇ ਇੱਕ ਵੀ ਨਹੀਂ ਆ, ਕਿਰਪਾ ਕਰੋ ਸਾਨੂੰ ਵੀ ਇੱਕ ਬੇਟਾ ਦੇ ਦਿਓ ਇਹਨਾਂ ਵਿੱਚੋਂ, ਸਾਨੂੰ ਦੇ ਦਿਓ ਇੱਕ ਬੇਟਾ। ਤੇ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ ਕਿ ਠੀਕ ਹੈ ਜੀ, ਇੱਕ ਬੇਟਾ ਤੁਸੀਂ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਰੱਖ ਲਓ। ਤੇ ਬਾਬਾ ਗੁਰਦਿੱਤਾ ਸਾਹਿਬ ਜੀ ਲਾਗੇ ਬੈਠੇ, ਉਹਨਾਂ ਨੇ ਬਾਬਾ ਗੁਰਦਿੱਤਾ ਸਾਹਿਬ ਜੀ ਦੀ ਇਸ ਤਰ੍ਹਾਂ ਬਾਂਹ ਫੜ ਲਈ ਕਿ ਚਲੋ ਜੀ ਇਹ ਇਹ ਬਾਬਾ ਗੁਰਦਿੱਤਾ ਜੀ ਇਹ ਸਾਨੂੰ ਦੇ ਦਿਓ।
ਅੱਛਾ ਜੀ।
ਫਿਰ ਬਾਬਾ ਗੁਰਦਿੱਤਾ ਸਾਹਿਬ ਜੀ ਉੱਥੇ ਰਹੇ ਉਹਨਾਂ ਦੇ ਕੋਲ, ਉਹਨਾਂ ਦੇ ਨਾਲ ਹੀ ਸੇਵਾ ਉੱਥੇ ਕੀਤੀ ਹੈ ਬਾਬਾ ਸ਼੍ਰੀ ਚੰਦ ਦੇ ਕੋਲ। ਤੇ ਇਹ ਜਿਹੜਾ ਐਡਾ ਵੱਡਾ ਜਿਹੜਾ ਇਹ ਆਪਣਾ ਦਿੱਤਾ ਦਰਜਾ ਉਹਨਾਂ ਨੇ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ, ਇਹ ਬਾਬਾ ਸ਼੍ਰੀ ਚੰਦ ਜੀ ਨੇ ਦਿੱਤਾ। ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ, ਜੋ ਵਾਰ ਮੰਗਿਆ ਸੋ ਵਾਰ ਦਿੱਤਾ। ਇੱਥੇ ਮੂੰਹੋਂ ਮੰਗੀਆਂ ਮੁਰਾਦਾਂ ਬਾਬਾ ਸਾਹਿਬ ਜੀ ਦੇ ਘਰ ਤੋਂ ਪੂਰੀਆਂ ਹੁੰਦੀਆਂ। ਜਿੰਨੀਆਂ ਵਡਿਆਈਆਂ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਆ ਜੀ, ਉਨੀਆਂ ਵਡਿਆਈਆਂ ਕਿਸੇ ਹੋਰ ਨੂੰ ਮਹਾਂਪੁਰਸ਼ ਨੂੰ ਸ਼ਾਇਦ ਨਾ ਗੁਰੂ ਪਾਤਸ਼ਾਹ ਨੂੰ ਹੋਣ।
ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਸੁਣਿਆ ਸੀ, ਜਵਾਨ ਵੀ ਕੁੱਟੇ ਜਾ ਰਹੇ ਆ ਤੇ ਕਿਸਾਨ ਵੀ ਕੁੱਟੇ ਜਾ ਰਹੇ ਆ, ਕਿਵੇਂ ਦੇਖਦੇ ਹੋ?
ਵੇਖੋ ਜੀ, ਹੁਣ ਸਮੇਂ ਸਮੇਂ ਦੀ ਸਰਕਾਰਾਂ ਦੇ ਜਿਵੇਂ ਜਿਵੇਂ ਹੁਣ ਚੱਲ ਰਿਹਾ, ਉਹਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ ਦੱਸੋ। ਵੈਸੇ ਤਾਂ ਜੈ ਜਵਾਨ ਦਾ ਜੈ ਕਿਸਾਨ ਦਾ ਨਾਰਾ ਜਿਹੜਾ ਸਭ ਤੋਂ ਮਤਲਬ ਸ਼ੁਰੂ ਜਦੋਂ ਹੋਇਆ ਸੀਗਾ ਉਦੋਂ ਤੇ ਸਾਰਾ ਕੁਝ ਵਧੀਆ ਚੱਲਦਾ ਸੀ, ਬਟ ਹੁਣ ਸਮੇਂ ਸਮੇਂ ਦੇ ਨਾਲ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਤਿਵੇਂ ਤਿਵੇਂ ਉਹ ਕੁਛ ਨਾ ਕੁਛ ਬਦਲੀ ਜਾ ਰਿਹਾ ਵਾ ਉਹਦੇ ਵਿੱਚ।
ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਕਾਫੀ ਠੱਲ ਪਾ ਰਹੀ ਪਾਈ ਜਾ ਰਹੀ ਹੈ।
ਜੀ।
ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਸੁੱਟੇ ਜਾ ਰਹੇ ਨੇ, ਜਿਨ੍ਹਾਂ ਦੇ ਨਸ਼ਾ ਵੇਚਦੇ ਰਹੇ ਨੇ, ਉਹਨਾਂ ਦੇ ਘਰ ਵੀ ਜਿਹੜੇ ਢਾਏ ਰਹੇ ਨੇ, ਕਿਵੇਂ ਦੇਖਦੇ ਹੋ?
ਜੀ। ਨਹੀਂ, ਇਹ ਸਰਕਾਰ ਠੀਕ ਆ, ਹੁਣ ਸਰਕਾਰ ਨੇ ਕਦਮ ਚੁੱਕਿਆ ਵਾ, ਪਰ ਇਹ ਸਰਕਾਰ ਨੂੰ ਕਦਮ ਕੁਛ ਥੋੜਾ ਚਿਰ ਪਹਿਲਾਂ ਚੁੱਕਣਾ ਚਾਹੀਦਾ ਸੀਗਾ ਠੱਲ ਪਾਉਣ ਵਾਸਤੇ ਨਸ਼ੇ ਵਾਸਤੇ। ਕਿਉਂ ਆਪਾਂ ਸਾਰੇ ਪੰਜਾਬ ਨੇ ਭਗਵੰਤ ਮਾਨ ਜੀ ਨੂੰ ਜਿਤਾਇਆ ਸੀ ਇਸੇ ਕਰਕੇ ਹੀ ਵੀ ਤੇ ਨਸ਼ੇ ਦੇ ਉੱਤੇ ਠੱਲ ਪਾਈ ਜਾਵੇ। ਉਹਨਾਂ ਨੇ ਕਿਹਾ ਵੀ ਸੀ ਵੀ ਅਸੀਂ ਨਸ਼ੇ ਨੂੰ ਠੱਲ ਪਾਵਾਂਗੇ। ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਹੁਣ ਸ਼ੁਰੂ ਕੀਤਾ, ਅਭਿਆਨ ਸ਼ੁਰੂ ਕੀਤਾ। ਬਹੁਤ ਚੰਗੀ ਗੱਲ ਹੈ ਜੀ ਕਿ ਨਸ਼ੇ ਤੇ ਕਾਬੂ ਪੈ ਰਿਹਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਲੱਗਾ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਮੇਰੀ ਭੈਣ?
ਪਿੰਡ ਹਰਦਾਨਾ।
ਵਾਂਡੇ ਆਏ?
ਹਾਂਜੀ।
ਕੀ ਰਿਸ਼ਤੇਦਾਰੀ ਇੱਥੇ?
ਇਹ ਰਿਸ਼ਤੇਦਾਰੀ ਕੋਈ ਨਹੀਂ, ਮੇਲਾ ਵੇਖਣਾ ਹੈ।
ਤੇ ਕਿੰਨਾ ਦਾ ਮੇਲਾ ਮਨਾਇਆ?
ਹਾਂਜੀ।
ਕਿੰਨਾ ਦਾ ਮੇਲਾ?
ਬਾਬਾ ਗੁਰਦਿੱਤ ਸਿੰਘ ਦਾ।
ਬਾਬਾ ਗੁਰਦਿੱਤਾ ਜੀ ਦਾ।
ਹਾਂਜੀ।
ਉਹਨਾਂ ਦੇ ਪਿਤਾ ਦੇ ਬਾਰੇ ਜਾਣਕਾਰੀ ਰੱਖਦੇ ਹੋ? ਕੀ ਸੀ ਉਹਨਾਂ ਦਾ?
ਨਹੀਂ ਨਹੀਂ, ਆ ਪਹਿਲੀ ਵਾਰ ਆਏ।
ਉਹ ਭੈਣ ਇਹਨਾਂ ਨੂੰ ਦੱਸਣਾ ਕਿੰਨੇ ਮੁੜ ਕੇ ਫਿਰ ਬਾਅਦ ਆਹ ਇਹਨੂੰ ਭੈਣ ਨੂੰ ਪਤਾ ਨਾ।
ਅਸੀਂ ਪਹਿਲੀ ਵਾਰੀ ਭਾਈ ਆਏ।
ਭੈਣ ਜੀ, ਬਾਬੇ ਗੁਰਦਿੱਤਾ ਜੀ ਦੇ ਪਿਤਾ ਦਾ ਨਾਂ ਕੀ?
ਪਤਾ ਨਹੀਂ।
ਉਹ ਬੀਬੀ ਸਿਆਣੀ ਨੂੰ ਪਤਾ ਨਾ।
ਨਹੀਂ ਮੈਨੂੰ।
ਬੀਬੀ, ਤੈਨੂੰ ਪਤਾ?
ਨਹੀਂ ਵੀਰ ਜੀ, ਪਤਾ ਨਹੀਂ ਨਹੀਂ ਤੁਹਾਨੂੰ ਮੈਂ।
ਤੁਹਾਡਾ ਪਿੰਡ ਕਿਹੜਾ?
ਤਲਾਵਾ।
ਤਲਾ ਤਿੰਮੋਵਾਲ ਦੀ ਕਿਹੜੀ ਬੀਬੀ ਹੈ?
ਹਾਂਜੀ। ਨਹੀਂ, ਤਲਾਵੇ।
ਸਾਰੇ ਲਾਗੇ ਇੱਥੇ ਲਾਗੇ ਹੀ ਆ ਤਲਾਵਾ?
ਹਾਂਜੀ।
ਅੱਛਾ, ਪਿੱਛੇ ਆ ਤਲਾਵਾ।
ਹਾਂਜੀ, ਹਾਂ।
ਸੁਣ ਕੇ ਹੋ ਜਾਂਦਾ ਭੈਣਾ।
ਹਾਂਜੀ, ਇਹ ਤੇ ਗੱਲ ਹੈਗੀ।
ਸੁਣ ਕੇ ਤੇ ਹੋ ਜਾਂਦਾ, ਨਹੀਂ ਚੱਲ ਧਿਆਨ ਧੂਨ ਦਾ ਪਤਾ ਲੱਗੇ ਸੁਣਿਆ ਵਾ।
ਕਿਉਂ ਭਾਜੀ? ਗਾਂ ਤੋਂ ਜਾਣਕਾਰੀ ਰੱਖਣੀ, ਪੋਤਿਆਂ ਨੂੰ ਸਿਖਾ ਬੜਾ ਮੋਟਾ ਭੈਣਾ।
ਉੱਥੇ ਤੇ ਜਾਂਦੇ ਆ, ਉਹਨਾਂ ਨੂੰ ਜਾਣਕਾਰੀ ਹੋਊਗੀ।
ਸ੍ਰੀ ਦੇ ਫੈਨ ਸਾਹਿਬ ਜਿਵੇਂ ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ, ਸ੍ਰੀ ਹਰਗੋਬਿੰਦ ਸਾਹਿਬ।
ਦੁਕਾਨ ਲਾਉਣਾ ਦਾ ਉਹਨੂੰ ਪਤਾ। ਜਾਣਕਾਰੀ ਰੱਖੋ। ਆਪਾਂ ਤਾਂ ਹੀ ਠਾਂ ਤੁਰੇ ਜਾਣਾ ਹੈ।
ਹਾਂਜੀ।
ਆਪਣਾ ਇਤਿਹਾਸ ਨਾ ਯਾਦ ਰੱਖਾਂਗੇ ਤਾਂ ਰੱਖਾਂਗੇ ਕੀ?
ਬਾਬਾ ਸ੍ਰੀ ਚੰਦ ਜੀ ਦੇ ਵਾਰ ਹੋਏ ਜੀ ਉਹਨਾਂ ਨੂੰ।
ਸੁਣ ਲਓ, ਅਜੇ ਹੋ ਸਕਦਾ ਵੀ ਅੰਮ੍ਰਿਤਧਾਰੀ ਸੇ ਨੌਜਵਾਨਾਂ ਨੂੰ ਘੱਟ ਪਤਾ ਹੋਵੇ, ਅਰੇ ਦਾੜਾ ਮੁੰਨਿਆ ਅਮੀਰ ਦਾ। ਬਹੁਤ ਬਹੁਤ ਧੰਨਵਾਦ ਭਾਜੀ।
ਕੋਈ ਨਹੀਂ, ਹੋ ਜੂ ਮਹਾਰਾਜ ਜੀ, ਗਾਂ ਇਹ ਵੀ ਬਾਗ ਨੂੰ ਮਿਹਰ ਕਰ ਦੂ ਗਾਂ।
ਤੁਹਾਨੂੰ ਨਹੀਂ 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 ਸਾਡੇ
ਸਤਿ ਸ਼੍ਰੀ ਅਕਾਲ ਜੀ।
ਗੁਰਦੁਆਰਾ ਸਾਹਿਬ ਆਏ ਹੋ ਬਾਬਾ ਗੁਰਦਿੱਤਾ ਜੀ ਦੇ, ਕਿੰਨਾ ਚਿਰ ਹੋ ਗਿਆ ਮੇਲਾ ਦੇਖਦਿਆਂ ਨੂੰ?
ਹਾਂਜੀ ਹਾਂਜੀ,
ਇੱਧਰ ਕੈਮਰੇ ਵੱਲ ਧਿਆਨ।
ਬੜਾ ਚਿਰ ਹੋ ਗਿਆ ਵਾ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਕੀ ਸੀ?
ਮੈਨੂੰ ਨਹੀਂ ਪਤਾ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕਿਹੜਾ ਪਿੰਡ ਹੈ?
ਤਿੰਮੋਵਾਲ ਭਾਈ।
ਅੱਛਾ, ਤੁਹਾਡੇ ਪਿੰਡ ਮੇਲਾ ਕਿੰਨਾ ਚਿਰ ਹੋ ਗਿਆ ਵੇਖਦਿਆਂ ਨੂੰ?
ਇਹ ਭਾਜੀ ਹੋ ਗਏ ਪੰਜ ਸੱਤ ਸਾਲ ਹੋ ਗਏ ਭਾਜੀ ਆਪਾਂ ਨੂੰ।
ਕਿੰਨਾ ਦੀ ਯਾਦ ਚ ਮਨਾਇਆ ਜਾਂਦਾ ਹੈ?
ਇਹ ਭਾਜੀ ਸ੍ਰੀ ਗੁਰੂ ਤੇ ਇਹ ਗੁਰਦੁਆਰਾ ਦੂਜਾ ਆਪਣਾ ਗੋਬਿੰਦ ਇਹ ਕੀ ਦੋ ਮਿੰਟ, ਇਹ ਬਾਬਾ ਗੁਰਦਿੱਤਾ ਨਾਂ ਤੋਂ ਜਾਣਿਆ ਜਾਂਦਾ ਭਾਈ।
ਬਾਬਾ ਗੁਰਦਿੱਤਾ ਜੀ ਦੇ ਪਿਤਾ ਦਾ ਨਾਮ ਪਤਾ?
ਇਹ ਹਾਂਜੀ, ਤੇ ਭਾਈ ਮੇਰੀ ਗੱਲ ਸੁਣੋ, ਗੱਲ ਗੱਲ ਸੁਣੋ ਮੇਰੀ। ਮੈਂ ਨਾ ਉਹ ਪਾਪੜ ਖਾਦਾ, ਮੇਰੇ ਨਾਲ ਪਤਾ ਸੁਣੀ ਲੱਗਣ ਡਿਆ, ਹੋਰ ਕਿਤੇ ਕੁਛ ਵੀ ਨਹੀਂ ਲੱਗ ਮੈਂ ਸਮਝਾ ਠੀਕ ਹੈ ਭਾਈ।
ਨਗਰ ਇਹੋ ਜੀ।
ਇਹੋ ਨਗਰ ਹੈ ਜੀ।
ਕਿਹਨਾਂ ਦੀ ਯਾਦ ਦੇ ਵਿੱਚ ਜਿਹੜਾ ਮੇਲਾ ਇਹ ਮਨਾਇਆ ਜਾਂਦਾ?
ਹਾਂਜੀ, ਬਾਬਾ ਬਾਬੇ ਬਾਬੇ ਗੁਰਦਿੱਤੇ ਜੀ ਦੇ।
ਕਿਹਨਾਂ ਦੀ ਯਾਦ ਦੇ ਵਿੱਚ? ਉਹਨਾਂ ਦੇ ਪਿਤਾ ਜੀ ਦੇ ਨਾਮ ਥੋੜਾ ਜਾਣਕਾਰੀ ਰੱਖਦੇ ਪਿਤਾ ਜੀ ਦਾ?
ਨਹੀਂ ਭਾਈ, ਇੰਨਾ ਨਹੀਂ ਪਤਾ ਕੀ ਮੈਨੂੰ, ਇਹਨੂੰ ਪੁੱਛਦੇ ਗਾੜੀ ਕਰੋ। ਸ੍ਰੀ ਹਰਗੋਬਿੰਦ ਸਾਹਿਬ ਦਾ। ਆਪਾਂ ਨੂੰ ਪਤਾ, ਵੈਰੀ ਗੁੱਡ।
ਕਿਹੜਾ ਪਿੰਡ ਭੈਣੇ?
ਏਕਲ ਗੱਡਾ, ਏਕਲ ਗੱਡਾ।
ਹੈ? ਇਹ ਜਿਹਦੇ ਮੇਲੇ ਜਾਏ ਬਾਬਾ ਜੀ ਦਾ ਨਾਂ ਕੀ ਹੈ?
ਬਾਬੇ ਦਾ ਨਾਮ ਬਾਬਾ ਗੁਰਦਿੱਤਾ।
ਉਹਨਾਂ ਦੇ ਪਿਤਾ ਜੀ ਦਾ ਨਾਮ ਦਾ ਪਤਾ?
ਨਹੀਂ, ਪਿਤਾ ਦਾ ਤੇ ਪਰ
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ।
ਬਸ ਠੀਕ ਹੈ।
ਹਾਂ, ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਹਾਂਜੀ।
ਇੱਧਰ ਆ ਮੇਰੇ ਲਾਗੇ। ਕਿਹੜਾ ਪਿੰਡ ਹੈ
ਆਇਆ ਓਏ। ਤਿੰਮੋਵਾਲ।
ਤੁਹਾਡੇ ਪਿੰਡ ਦੇ ਵਿੱਚ? ਕਿ- ਕਿਹੜੇ ਬਾਬੇ ਦਾ ਮੇਲਾ ਮਨਾਇਆ ਜਾਂਦਾ?
ਬਾਬਾ ਗੁਰਦਿੱਤਾ ਸਾਹਿਬ ਦਾ।
ਉਹਨਾਂ ਦੇ ਪਿਤਾ ਜੀ ਦਾ ਨਾਮ ਕੀ?
ਪਤਾ ਨੀ।
ਅੱਲਾ।